ਸਤਿ ਸ਼੍ਰੀ ਅਕਾਲ ਜੀ, good morning, Saturday morning and ਕੀ ਹਾਲ ਚਾਲ ਸਾਰਿਆਂ ਦਾ? ਮੈਂ ਵੀ ਇੱਥੇ ਠੀਕ ਹਾਂ। ਤੇ ਅੱਜ ਦੀ ਵੀਡੀਓ ਮੈਂ ਇਸ ਕਰਕੇ ਪਾ ਰਹੀ ਕਿ ਸੈਟਰਡੇ ਮੋਸਟਲੀ ਲੋਕ ਵੀਕਐਂਡ ਤੇ ਸੌਣ ਦਾ ਜਾਂ ਕੁਛ ਘਰ ਦਾ ਕੰਮ ਕਰਦੇ, ਪਰ ਮੈਂ ਮੀਟਿੰਗ ਤੇ ਜਾ ਰਹੀ ਹਾਂ। ਮੇਰਾ ਜ਼ਰੂਰੀ ਮੀਟਿੰਗ ਸੀਗੀ ਤੇ ਕਾਫੀ ਲੋਕ ਆ ਰਹੇ ਉੱਥੇ। ਮੇਰੇ ਬਿਜ਼ਨਸ ਦੀ ਮੀਟਿੰਗ ਸੀਗੀ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ। ਮੀਟਿੰਗ ਭਾਵੇਂ ਜਿੰਨੀਆਂ ਮਰਜ਼ੀ ਲਾ ਲਓ, ਸਾਰੀ ਜ਼ਿੰਦਗੀ ਬੰਦਾ ਸਿੱਖਦਾ ਤੇ ਸਿੱਖਣਾ ਚਾਹੀਦਾ ਵੀ ਆ। ਬੰਦਾ ਕਦੀ ਵੀ ਸੋਲਾਂ ਕਲਾ ਸਮਰੱਥ ਤੇ ਹੁੰਦਾ ਹੀ ਨਹੀਂ, ਪਰਫੈਕਟ ਤੇ ਹੁੰਦਾ ਹੀ ਨਹੀਂ। ਜ਼ਿੰਦਗੀ ਸਿੱਖਣਾ ਚਾਹੀਦਾ, ਉਮਰ ਕੋਈ ਨਹੀਂ ਆ ਸਿੱਖਣ ਵਾਸਤੇ, ਪੜ੍ਹਨ ਵਾਸਤੇ। ਚੰਗੀਆਂ ਚੀਜ਼ਾਂ, ਮਾੜੀਆਂ ਚੀਜ਼ਾਂ ਨਹੀਂ, ਚੰਗੀਆਂ ਚੀਜ਼ਾਂ ਸਿੱਖਣ ਵਾਸਤੇ ਕੋਈ ਉਮਰ ਨਹੀਂ। ਜੇ ਕੋਈ ਸਿਖਾਉਂਦਾ ਨਾ ਤੇ ਤੁਸੀਂ ਹਮੇਸ਼ਾ ਉਹਦਾ ਧੰਨਵਾਦ ਕਰਿਆ ਕਰੋ ਕਿ ਕੋਈ ਤੁਹਾਨੂੰ ਸਿਖਾਉਂਦਾ ਕੁਛ। ਤੇ ਇਹ ਮੇਰੀ ਇੰਸ਼ੋਰੈਂਸ ਦੀ ਮੀਟਿੰਗ ਆ ਤੇ ਲਾਇਸੈਂਸ ਪੀਪਲਸ ਲਈ ਕਾਫੀ ਲੋਕ ਆ ਰਹੇ ਆ, ਪੰਜਾਹ ਤੋਂ ਸੱਠ ਲੋਕ ਲਾਇਸੈਂਸ ਵਾਲੇ ਇਕੱਠੇ ਆ ਰਹੇ ਆ ਤੇ ਸਾਰਿਆਂ ਨੇ ਬਹੁਤ ਹੀ ਕੁਛ ਸਿੱਖਣ ਨੂੰ ਮਿਲਣਾ ਅੱਜ। ਤੇ ਜੇ ਕੁਛ ਸਿੱਖੂੰਗੀ ਤੇ ਤੁਹਾਡੇ ਨਾਲ ਵੀ ਸ਼ੇਅਰ ਕਰੂੰਗੀ, ਕੁਛ ਨਵਾਂ ਆਇਆ ਇੰਡਸਟਰੀ 'ਚ। ਜਿੱਦਾਂ ਸਾਡੀ ਇੰਸ਼ੋਰੈਂਸ ਇੰਡਸਟਰੀ 'ਚ ਵੀ ਕੁਛ ਨਵਾਂ ਤੋਂ ਨਵਾਂ ਆਉਂਦਾ ਰਹਿੰਦਾ, ਅਪਡੇਟ ਹੁੰਦਾ ਰਹਿੰਦਾ। ਜੋ ਵੀ ਅਪਡੇਟ ਹੋਏ ਉਹ ਲੈ ਕੇ ਤੇ ਉਹਨੂੰ ਫਿਰ ਅੱਗੇ ਸ਼ੇਅਰ ਕਰੀਦਾ ਲੋਕਾਂ ਨਾਲ ਕਿ ਕੀ ਆ ਰਿਹਾ। ਹਮੇਸ਼ਾ ਇੱਦਾਂ ਹੀ ਨਹੀਂ ਹੁੰਦਾ ਕਿ ਇੱਕੋ ਹੀ ਚੀਜ਼ ਚੱਲੀ ਜਾਂਦੀ ਜ਼ਿੰਦਗੀ ਭਰ, ਨਹੀਂ, ਹਮੇ ਹਰ ਸਾਲ ਦੋ ਸਾਲ ਬਾਅਦ ਕੁਛ ਨਾ ਕੁਛ ਅਪਡੇਟ ਹੁੰਦਾ ਰਹਿੰਦਾ ਤੇ ਆਪਾਂ ਵੀ ਅਪਡੇਟ ਕਰਦੇ ਰਹਿੰਦੇ ਹਾਂ। ਤੇ ਬੜੇ ਵਧੀਆ ਟ੍ਰੇਨਿੰਗ ਹੋਣੀ ਅੱਜ, ਟ੍ਰੇਨਰ ਵਧੀਆ ਆ ਰਿਹਾ, ਵੈਰੀ ਗੁੱਡ, ਜਿਹੜੇ ਬਹੁਤ ਹੀ ਪ੍ਰੋਫੈਸ਼ਨਲ ਟ੍ਰੇਨਰ ਆ ਉਹ ਆ ਰਹੇ ਆ। ਟਰਾਈ ਕਰੂੰਗੀ ਉੱਥੇ ਜਾ ਕੇ ਵੀ ਥੋੜ੍ਹਾ ਤੁਹਾਡੇ ਨਾਲ ਸ਼ੇਅਰ ਕਰਾਂ, ਪਰ ਅੱਜ ਇੰਨਾ ਹੀ, ਕਿਉਂਕਿ ਮੈਂ ਆਪਣੇ ਨਾਲ ਦੀਆਂ ਦੋ ਕੁੜੀਆਂ ਹੋਰ ਆਉਣਾ ਉਹਨਾਂ ਨੇ, ਨਾਲ ਹੀ ਇਕੱਠੇ ਇੱਕੋ ਗੱਡੀ ਚੱਲ ਜਾਂਗੇ। ਇੱਕ ਤੇ ਗੈਸ ਦੀ ਬੱਚਤ ਹੋ ਜੂ। ਵੇਖੋ, ਅਸੀਂ ਲੋਕਾਂ ਨੂੰ ਸੇਵ ਕਰਨਾ ਸਿਖਾਉਂਦੇ ਹਾਂ ਤੇ ਆਪ ਵੀ ਸੇਵ ਕਰਦੇ ਹਾਂ। ਇੱਥੇ ਗੱਡੀਆਂ ਲਾ ਕੇ ਤੇ ਇਕੱਠੇ ਚੱਲ ਜਾਈਦਾ ਤੇ ਨਾਲੇ ਤੇ ਗੱਲਾਂ ਬਾਤਾਂ ਕਰਦੇ ਜਾਈਦਾ ਤੇ ਨਾਲੇ ਗੈਸ ਦੀ ਬੱਚਤ ਹੋ ਜਾਂਦੀ ਆ। ਤੇ ਚਲੋ ਜੀ, ਮਿਲਦੇ ਫਿਰ ਨੈਕਸਟ ਵੀਡੀਓ ਵਿੱਚ। Thank you so much.